ਉਹ ਸਿੱਖ ਕੌਮ ਦੇ ਪਹਿਲੇ ਜਰਨੈਲ ਜਿਨ੍ਹਾਂ ਨੇ ਖਾਲਸਾ ਰਾਜ ਕਾਇਮ ਕੀਤਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਸਤ ਕਮਲਾਂ ਤੋਂ ਅੰਮ੍ਰਿਤ ਛਕ ਕੇ ਮਾਧੋ ਦਾਸ ਤੋਂ Banda Singh Bahadur ਬਣੇ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣਾ ਥਾਪੜਾ ਦੇ ਕੇ ਤੋਰਿਆ ਕਿ ਤੂੰ ਜ਼ੁਲਮ ਦਾ ਨਾਸ਼ ਕਰਨਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵਜੀਦ ਖਾਂ ਬੱਚਿਆਂ ਦੇ ਕਾਤਲ ਨੂੰ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਤਲ ਕੀਤਾ, ਉਹਦਾ ਪਾਪ ਦਾ ਕਿਲ੍ਹਾ ਢਾਹ ਕੇ ਉੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਕੀਤੀ, ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਔਰ ਸਾਨੂੰ ਮਜ਼ਾਰਿਆਂ ਤੋਂ ਉਹਨੇ ਨੇ ਜ਼ਿਮੀਂਦਾਰ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ।
ਵਾਹਿ ਵਾਹ।
ਜਿਹੜੀਆਂ ਪੱਕੀਆਂ ਰਜਿਸਟਰੀਆਂ ਇਹ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਹੋਈਆਂ। ਉਹ ਬਾਬਾ ਬੰਦਾ ਸਿੰਘ ਬਹਾਦਰ, ਇਧਰ Farrukhsiyar ਬਾਦਸ਼ਾਹ ਬਾਦਸ਼ਾਹੀ ਦਿੱਲੀ ਉੱਤੇ ਤਖਤ ਉੱਤੇ ਬੈਠੇ, ਉਹਨੇ ਲਾਹੌਰ ਦੇ ਸੂਬੇਦਾਰ ਅਬਦੁਲ ਸਮੁੱਦ ਦਲੇਰੇ ਜੰਗ ਨੂੰ ਕਿਹਾ ਵੀ ਬੰਦਾ ਸਿੰਘ ਬਹਾਦਰ ਨੂੰ ਭਾਵੇਂ ਕਿੰਨੀ ਫੌਜ ਲੈ ਜਾ, ਉਹਨੂੰ ਮੇਰੇ ਕੋਲ ਬੰਨ੍ਹ ਕੇ ਲਿਆਂਦਾ ਜਾਏ। ਆਂਦੇ ਵੱਡੀ ਫੌਜ ਲੈ ਕੇ ਆਇਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਨ ਵਾਸਤੇ। ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ Gurdas Nangal ਦੀ ਗੜ੍ਹੀ, ਉਹ ਤੋਂ ਬਾਹਰ ਪਿੰਡ ਤੋਂ ਬਾਹਰ ਇੱਕ ਕਿਲ੍ਹਾ ਸੀ ਦੁਨੀ ਚੰਦ ਦੀ ਹਵੇਲੀ, ਸਿੱਖ ਉੱਥੇ ਆਕੀ ਹੋ ਕੇ ਬਹਿ ਗਏ। ਚਾਰ ਚੁਫੇਰਿਓਂ ਫੌਜਾਂ ਦਾ ਘੇਰਾ ਪੈ ਗਿਆ। ਇੱਕ ਖਾਈ ਸੀ, ਉਹਨੂੰ ਡੂੰਘੀ ਕਰਕੇ ਸ਼ਾਹੀ ਨਹਿਰ ਦਾ ਉਹਦੇ ਚ ਪਾਣੀ ਛੱਡ ਲਿਆ ਵੀ ਦੁਸ਼ਮਣ ਛੇਤੀ ਲਾਗੇ ਨਾ ਆ ਸਕੇ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਅੱਠ ਮਹੀਨੇ ਸਿੱਖੋ ਘੇਰਾ ਪਿਆ ਰਿਹਾ। ਅੱਠ ਮਹੀਨੇ ਬਾਹਰੋਂ ਦਾਣਾ ਫੱਕਾ ਜਾਣਾ ਵੀ ਬੰਦ ਹੋ ਗਿਆ, ਸਿੰਘਾਂ ਦੇ ਕੋਲ ਬਰੂਦ ਵੀ ਖਤਮ ਹੋ ਗਿਆ, ਘੋੜੇ ਵੀ ਭੁੱਖੇ ਮਰਨ ਲੱਗੇ। ਅੱਠ ਮਹੀਨੇ ਹੋ ਗਏ, ਅੱਠ ਮਹੀਨੇ। ਇਹ ਜਿਹੜਾ ਸਰੀਰ ਹੈ ਨਾ, ਆ ਜਿਹੜੀ ਸਾਡੇ ਸਰੀਰ ਦੀ ਤੰਦਰੁਸਤੀ, ਸਾਡੇ ਚਿਹਰੇ ਤੇ ਨੂਰ, ਸਾਡਾ ਜਿਹੜਾ ਮਾਸ ਆ ਨਾ, ਇਹ ਸਾਡੀ ਖੁਰਾਕ ਕਰਕੇ ਆ।
ਆਹੋ
ਜੇ ਖੁਰਾਕ ਨਾ ਹੋਵੇ ਨਾ, ਤੇ ਤੁਸੀਂ ਉਹ ਬਾਪੂ ਸੂਰ ਸਿੰਘ ਦਾ ਵੇਖ ਲਓ ਵੀ ਉਹ ਕਿਤਨਾ ਪਿੰਜਰ ਬਣਿਆ।
ਆਹਾ
ਇਸ ਤਰ੍ਹਾਂ ਦੇ ਸਿੰਘਾਂ ਦੇ ਸਰੀਰ ਹੋ ਗਏ ਸੀ।
ਵਾਹਿ
ਗੁਰੂ ਕੇ ਸਿੱਖੋ, ਸਿੰਘਾਂ ਨੇ ਫਿਰ ਵੀ ਹੌਸਲਾ ਨਹੀਂ ਛੱਡਿਆ, ਜ਼ਾਲਮ ਦੇ ਸਾਹਮਣੇ ਡਟੇ ਰਿਹਾ।
ਆਹਾ ਸੱਚ ਹੈ।
ਉਸ Gurdas Nangal ਦੀ ਗੜ੍ਹੀ ਦੇ ਵਿੱਚ ਜੋ ਸਿੱਖਾਂ ਨੇ ਰੁੱਖਾਂ ਦੇ ਪੱਤੇ ਭਰੂ ਭਰੂ ਕੇ ਛਕੇ, ਰੁੱਖਾਂ ਦੀਆਂ ਜੜ੍ਹਾਂ ਨੂੰ ਬਾਲ ਬਾਲ ਕੇ ਛਕਿਆ, ਸ਼ੇਰਾਂ ਦੀ ਕੰਢ ਲਾਉਣ ਵਾਲੇ ਸੂਰਮੇ ਭੁੱਖ ਨੇ ਇੱਕ ਨਾ ਰੋਲ ਕੇ ਰੱਖ ਦਿੱਤੇ। ਆਂਦੇ ਇਹੋ ਜਿਹਾ ਸਮਾਂ ਵੀ ਆ ਗਿਆ ਵੀ ਸਿੰਘਾਂ ਨੂੰ ਘੋੜੇ ਵੀ ਝਟਕਾ ਕੇ ਉੱਥੇ ਛਕਣੇ ਪਏ। ਘੋੜਾ ਜਿਹੜਾ ਸਿੰਘ ਦਾ ਮਿੱਤਰ ਤੋਂ ਪਿਆਰਾ ਜਾਨਵਰ ਹੈ, ਪਰ ਉੱਥੇ ਕਰ ਵੀ ਕੀ ਸਕਦੇ ਸੀ।
ਆਹੋ ਵਾਹਿਗੁਰੂ।
ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਵੀ ਸਿੱਖਾਂ ਨੇ ਆਪਣੇ ਜੀਵਨ ਨੂੰ ਬਰਕਰਾਰ ਰੱਖਣ ਵਾਸਤੇ ਪੱਟਾਂ ਦਾ ਮਾਸ ਵੀ ਭੁੰਨ ਕੇ ਖਾ ਲਿਆ। ਉਹ ਕਿਸੇ ਸੋਹਣੀ ਨੂੰ ਰਜਾਉਣ ਵਾਸਤੇ ਨਹੀਂ ਵੀ ਸਾਡਾ ਜੀਵਨ ਥੋੜਾ ਜਿਹਾ ਹੋਰ ਚੱਲ ਸਕੇ ਤੇ ਜ਼ਾਲਮ ਸਰਕਾਰ ਦੇ ਨਾਲ ਟੱਕਰ ਲਈਏ, ਇਹਦੇ ਅਗਾੜੀ ਝੁਕਣਾ ਨਹੀਂ, ਇਹਨੂੰ ਨਵਾ ਕੇ ਸ਼ਹੀਦ ਹੋਣਾ। ਐਸੀ ਹਾਲਤ ਸਿੰਘਾਂ ਦੀ ਹੋ ਚੁੱਕੀ ਸੀ ਕਿ ਉੱਠ ਕੇ ਬਹਿਣਾ ਵੀ ਜਿਹੜਾ ਉਹ ਵੀ ਮੁਸ਼ਕਲ ਹੋ ਗਿਆ ਸੀ।
ਓਹੋ।
ਪਰ ਦੁਸ਼ਮਣ ਅਜੇ ਵੀ ਸਿੰਘਾਂ ਦੇ ਲਾਗੇ ਨਹੀਂ ਸੀ ਆ ਰਿਹਾ ਸੀ। ਉਹਨੂੰ ਕਿੰਨਾ ਡਰ ਸੀ। ਇੱਕ ਦੁਸ਼ਮਣ ਨੇ ਚਾਲ ਚੱਲੀ, ਉਹਨਾਂ ਇੱਕ ਜਸੂਸ ਨੂੰ ਘੱਲਿਆ ਵੀ ਜਾਓ ਬੰਦਾ ਸਿੰਘ ਨੂੰ ਆਖੋ ਵੀ ਜੇ ਤੂੰ ਗੜ੍ਹੀ ਦਾ ਕਿਲ੍ਹਾ ਖੋਲ੍ਹ ਦੇ ਤੈਨੂੰ ਮਾਰਿਆ ਨਹੀਂ ਜਾਏਗਾ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੁਸੀਂ ਮਨ ਮਰਜ਼ੀ ਦਾ ਰਾਜ ਕਰ ਸਕਦੇ ਜੀ। ਗੁਰੂ ਕੇ ਸਿੱਖੋ, ਬੰਦਾ ਸਿੰਘ ਸਭ ਕੁਝ ਜਾਣਦਾ ਵੀ ਜੋ ਇਹਨਾਂ ਉਹ ਕਰਨਾ ਜੋ ਕਲਗੀਧਰ ਪਾਤਸ਼ਾਹ ਦੇ ਨਾਲ ਇਹਨਾਂ ਝੂਠੀਆਂ ਕਸਮਾਂ ਤੋੜ ਕੇ ਕੀਤਾ ਸੀ।
ਆਹ।
ਪਰ ਬਾਬਾ ਬਨੋਦ ਸਿੰਘ ਨੇ ਆਖਿਆ ਸਾਨੂੰ ਅਜੇ ਦੁਸ਼ਮਣ ਛੂਟ ਦੇ ਰਿਹਾ, ਆਪਾਂ ਬਾਹਰ ਚੱਲ ਜਾਈਏ, ਫਿਰ ਘੋੜੇ ਖਰੀਦ ਲਾਂਗੇ, ਜਥੇ ਇਕੱਠੇ ਕਰਾਂਗੇ, ਜ਼ਾਲਮ ਸਰਕਾਰ ਨਾਲ ਫਿਰ ਟੱਕਰ ਲੈ ਲਾਂਗੇ।
ਆਹਾ।
ਪਰ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਕੇ ਸਿੱਖ ਉਸੇ ਤਰ੍ਹਾਂ ਡਟੇ ਰਹੇ। ਆਖਰ ਸੂਰਮਿਆਂ ਨੇ ਸਤਾਰਾਂ ਦਸੰਬਰ ਸਤਾਰਾਂ ਸੌ ਸਤਾਰਾਂ ਸੌ ਸਤਾਰਾਂ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਉਹ ਚਮਕ ਉਸ ਨੰਗਲ ਦੀ ਗੜ੍ਹੀ ਦਾ, Gurdas Nangal ਦੀ ਗੜ੍ਹੀ ਦਾ ਬੂਹਾ ਖੋਲ੍ਹ ਦਿੱਤਾ। ਜਿਹੜੇ ਦੁਸ਼ਮਣ ਸੀ ਝੂਠੀਆਂ ਕਸਮਾਂ ਤੋੜ ਕੇ ਉਹਨਾਂ ਤੇ ਧਾਵਾ ਬੋਲ ਦਿੱਤਾ। ਸਿੰਘ ਤੇ ਅੱਗੇ ਨਿਢਾਲ ਹੋਏ ਪਏ ਸੀ, ਭੁੱਖ ਦੇ ਦੁੱਖ ਤੋਂ ਉੱਠ ਨਹੀਂ ਸੀ ਸਕਦੇ। ਆਂਦੇ ਤਿੰਨ ਸੌ ਸਿੰਘਾਂ ਨੂੰ ਜੂੜ ਕੇ ਜਿਹੜੇ ਤੁਰਾਨੀ ਸਿਪਾਹੀ ਸੀ ਨਾ, ਉਹਨਾਂ ਦੇ ਅਗਾੜੀ ਜੂੜ ਕੇ ਸੁੱਟ ਦਿੱਤਾ। ਜਿਹੜੇ ਬੰਦਾ ਸਿੰਘ ਤੋਂ ਥਰ ਥਰ ਕੰਬਦੇ ਸੀ, ਉਹਨਾਂ ਦਾ ਡਰ ਲਾਹੁਣ ਵਾਸਤੇ ਉਹਨਾਂ ਨੂੰ ਜੂੜ ਕੇ ਉਹਨਾਂ ਦੇ ਸਾਹਮਣੇ ਸੁੱਟ ਦਿੱਤਾ। ਜ਼ਾਲਮਾਂ ਨੇ ਤਲਵਾਰਾਂ ਦੇ ਨਾਲ ਉਹਨਾਂ ਸਿੰਘਾਂ ਦੇ ਟੁਕੜੇ ਟੁਕੜੇ ਕਰ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ, ਗਲ ਨੂੰ ਤੌਕ ਔਰ ਮੋਟਾ ਸੰਗਲ ਲੱਕ ਨੂੰ ਮਾਰ ਕੇ ਪਿੰਜਰੇ ਵਿੱਚ ਬੰਦ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਹਾਥੀ ਉੱਤੇ ਬਿਠਾ ਦਿੱਤਾ।
ਓਹੋ। ਵਾਹਿਗੁਰੂ ਵਾਹਿਗੁਰੂ।
ਦੁਸ਼ਮਣ ਇੰਨਾ ਡਰਿਆ, ਹੱਥਾਂ ਨੂੰ ਹੱਥ ਕੜੀਆਂ ਤੇ ਪੈਰਾਂ ਨੂੰ ਬੇੜੀਆਂ ਵੀ ਲਾਈਆਂ, ਪਿੰਜਰੇ 'ਚ ਵੀ ਬੰਦ ਕੀਤਾ, ਪਰ ਅਜੇ ਵੀ ਦੁਸ਼ਮਣ ਨੂੰ ਇੰਨਾ ਡਰ ਆ ਵੀ ਬੰਦਾ ਸਿੰਘ ਪਿੰਜਰੇ ਦੇ ਨਾਲ ਦੋ ਅਫਸਰ ਸਿਪਾਹੀ ਜੂੜ ਕੇ ਬੱਧੇ ਗਏ ਵੀ ਬੰਦਾ ਸਿੰਘ ਕਰਾਮਾਤੀ ਕਿਤੇ ਤਾਂਹ ਦਾ ਤਾਂਹ ਹੀ ਨਾ ਉੱਡ ਜੇ, ਤੇ ਜਦੋਂ ਉੱਠਣ ਲੱਗੂਗਾ ਦੋ ਸਿਪਾਹੀ ਇਹਦੇ ਪੇਟ ਵਿੱਚ ਛੁਰਾ ਮਾਰ ਦੇਣਗੇ। ਇੰਨਾ ਦੁਸ਼ਮਣ ਨੂੰ ਅਜੇ ਵੀ ਡਰ ਹੈ ਪਿੰਜਰੇ 'ਚ ਬੰਦ ਦਾ ਵੀ। ਗੁਰੂ ਕੇ ਸਿੱਖੋ, ਇਹ ਸਾਰਾ ਜਲੂਸ ਸਿੰਘਾਂ ਦਾ ਲਾਹੌਰ ਨੂੰ ਜਾ ਰਿਹਾ, ਅੱਗੇ ਵਾਜਾ ਵੱਜ ਰਿਹਾ ਹੈ, ਉਸ ਤੋਂ ਪਿੱਛੇ ਤਿੰਨ ਸੌ ਸਿੰਘਾਂ ਦੇ ਸਿਰ ਨੇਜਿਆਂ ਤੇ ਟੰਗੇ ਹੋਏ ਆ, ਉਸ ਤੋਂ ਪਿੱਛੇ ਦੋ ਸੌ ਸਿੰਘ ਜਿਹੜਾ ਜਿਉਂਦਾ ਫੜਿਆ ਸੀ ਉਹਨਾਂ ਨੂੰ ਊਠਾਂ ਉੱਤੇ ਦੋ ਦੋ ਨੂੰ ਕਰਕੇ ਸੁੱਟਿਆ ਹੋਇਆ ਜੂੜ ਕੇ। ਆਂਦੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਸਾਥੀਆਂ ਨੂੰ ਜੂੜ ਕੇ ਜਦੋਂ ਲਾਹੌਰ ਵਿੱਚ ਸਾਰਾ ਜਲੂਸ ਕੱਢ ਕੇ ਉਹਨਾਂ ਨੂੰ ਸ਼ਾਹੀ ਕਿਲੇ ਦੇ ਅੰਦਰ ਬੰਦ ਕੀਤਾ। ਪਰ ਇਹਨਾਂ ਨੂੰ ਕੀ ਪਤਾ ਸੀ ਵੀ ਜਿਹੜੇ ਪਿੰਜਰੇ ਅੱਜ, ਜਿਹੜੇ ਕਿਲੇ ਦੇ ਵਿੱਚ ਸਿੰਘ ਅੱਜ ਕੈਦ ਆ, ਸਮਾਂ ਆਏਗਾ ਇਸ ਕਿਲੇ ਦੇ ਇੱਕ ਦਿਨ ਸਿੰਘ ਬਾਦਸ਼ਾਹ ਹੋਣਗੇ।
ਵਾਹਿਗੁਰੂ।
ਮਹਾਰਾਜਾ ਰਣਜੀਤ ਸਿੰਘ ਜਿਹਨੇ ਚਾਲੀ ਸਾਲ ਰਾਜ ਕੀਤਾ, ਚਾਲੀ ਸਾਲ, ਤੇ ਉਹਦਾ ਐਡਾ ਚੰਗਾ ਰਾਜ ਸੀ ਵੀ ਲੋਕਾਂ ਦੇ ਘਰ ਦਾਣੇ ਚੁੱਕ ਕੇ ਗਰੀਬਾਂ ਦੇ ਸਿਰ ਤੇ ਆਪ ਚੁੱਕ ਕੇ ਛੱਡਣ ਜਾਇਆ ਕਰਦਾ ਸੀ। ਢੀਮਾਂ ਮਾਰਨ ਵਾਲਿਆਂ ਮੁੰਡਿਆਂ ਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਜਿਆ ਕਰਦਾ ਸੀ। ਛੋਟੇ ਛੋਟੇ ਹੀਰਿਆਂ ਵਰਗੇ ਜੜੇ ਹੋਏ ਪੱਥਰ ਹਰਮੰਦਰ ਸਾਹਿਬ ਦੀਆਂ ਕੰਧਾਂ ਵਿੱਚ ਅੱਜ ਉਹ ਰਾਜੇ ਦੀ ਸੇਵਾ ਦੀ ਕਹਾਣੀ ਦੱਸ ਰਹੇ ਆ।
ਓਹੋ। ਸੱਚ ਹੈ।
ਇੰਨਾ ਚੰਗਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਗੁਰੂ ਕੇ ਸਿੱਖੋ, ਉਹਨੇ ਇੱਕ ਦਿਨ ਆਖਿਆ ਵੀ ਕੋਈ ਦੁਕਾਨ ਨੂੰ ਤਾਲਾ ਨਾ ਲਾਵੇ, ਅਸੀਂ ਕਿਹੜਾ ਰਾਜ ਚਾਹੁੰਦੇ ਹਾਂ? ਇਹਨਾਂ ਨੂੰ ਖਾਲਿਸਤਾਨ ਤੋਂ ਡਰ ਆਉਂਦਾ, ਇਹਨਾਂ ਹਊਆ ਬਣਾ ਕੇ ਦੁਨੀਆ 'ਚ ਪੇਸ਼ ਕੀਤਾ। ਪਰ ਇਹ ਹਲੀਮੀ ਰਾਜ, ਖਾਲਸਾ ਰਾਜ, ਖਾਲਸੇ ਤੋਂ ਆਪ ਆਪ ਹੀ ਪਿਓਰ, ਜਿੱਥੇ ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ, ਬਰਾਬਰ ਦਾ।
ਸੱਚ ਹੈ।
ਆਂਦੇ ਕਾਬਲ ਤੋਂ ਬੀਬੀ ਆਈ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ। ਆਂਦੀ, ਰਾਜਾ ਸਾਹਿਬ, ਮੇਰੀ ਮੇਰੇ ਪਤੀ ਦੀ ਫੌਤ ਹੋ ਗਈ ਆ, ਦੁਸ਼ਮਣਾਂ ਨੇ ਮੇਰੀ ਪੈਲੀ ਤੇ ਕਬਜ਼ਾ ਕਰ ਰਿਹਾ, ਮੇਰੇ ਛੋਟੇ ਛੋਟੇ ਬੱਚੇ ਭੁੱਖੇ ਮਰ ਰਹੇ ਆ, ਮੇਰਾ ਕੋਈ ਨਿਆਂ ਇਨਸਾਫ ਨਹੀਂ ਕਰ ਰਿਹਾ। ਆਂਦੇ ਸ਼ੇਰੇ Punjab ਨੇ ਅਜੀਜ਼ੋਦੀਨ ਨੂੰ ਭੇਜਿਆ ਵੀ ਜਾ ਪੂਰੀ ਖਬਰ ਲੈ ਕੇ ਆਓ। ਜਦੋਂ ਅਜੀਜ਼ੋਦੀਨ ਪਹੁੰਚਿਆ, ਸੱਯਦਾਂ ਦਾ ਉੱਥੇ ਜ਼ੋਰ ਬੜਾ ਸੀ, ਕਿਸੇ ਡਰਦਿਆਂ ਮੂੰਹ ਨਾ ਖੋਲਿਆ। ਅਜੀਜ਼ੋਦੀਨ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚਿਆ।
ਓਹੋ।
ਜਦੋਂ ਸ਼ੇਰੇ Punjab ਨੂੰ ਪਤਾ ਲੱਗਾ ਤੇ ਸ਼ੇਰੇ Punjab ਆਪ ਘੋੜੇ ਤੇ ਚੜ੍ਹ ਕੇ ਕਾਬਲ ਚਲੇ ਗਏ। ਜਦੋਂ ਪਤਾ ਪਤਾ ਲੱਗ ਗਿਆ ਵੀ ਸੱਚੀ ਸਰਕਾਰ ਆ ਗਈ ਆ, ਉਸ ਵੇਲੇ ਸਾਰੇ ਜਿਹੜੇ ਲੋਕ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਉਹਨਾਂ ਸੱਚ ਦੱਸਤਾ, ਰਾਜਾ ਸਾਹਿਬ, ਵਾਕਈ ਇਹਨਾਂ ਸੱਯਦਾਂ ਨੇ ਇਸ ਬੀਬੀ ਦੇ ਪਤੀ ਨੂੰ ਕਤਲ ਕੀ ਕਰਕੇ ਤੇ ਉਹਦੀ ਪੈਲੀ ਤੇ ਕਬਜ਼ਾ ਆਪ ਕਰਕੇ ਤੇ ਪੈਲੀ ਉਹਦੀ ਵਾਹ ਰਹੇ ਆ, ਇਹਦਾ ਇਨਸਾਫ ਕੀਤਾ ਜਾਵੇ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਪੈਲੀ ਇਹ ਬੀਬੀ ਦੀ ਸੱਯਦ ਹੀ ਵਾਹੁਣਗੇ, ਪੈਲੀ ਬੀਬੀ ਦੀ ਸੱਯਦ ਹੀ ਵਾਹੁਣਗੇ, ਔਰ ਜਿਹੜਾ ਇਹ ਦਾਣਾ ਇਹਦੇ ਵਿੱਚੋਂ ਨਿਕਲੂਗਾ ਨਾ, ਉਹ ਬੋਹੜ ਇਸ ਬੀਬੀ ਦੇ ਘਰ ਲਾ ਕੇ ਆਇਆ ਕਰਨਗੇ ਦਾਣਿਆਂ ਦਾ, ਤੇ ਓਨਾ ਚਿਰ ਜਿੰਨਾ ਚਿਰ ਇਹਦੇ ਬੱਚੇ ਨਾ ਜਵਾਨ ਹੋ ਜਾਣ। ਇਹੋ ਜਿਹਾ ਚੰਗਾ ਰਾਜ ਸੀ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ।
ਵਾਹਿਗੁਰੂ।
ਉਹਨੇ ਇੱਕ ਦਿਨ ਆਖਿਆ, ਸਾਰੀਆਂ ਦੁਕਾਨਾਂ ਖੁੱਲੀਆਂ ਰੱਖੋ, ਕੋਈ ਦੁਕਾਨ ਨੂੰ ਤਾਲਾ ਨਾ ਲਾਵੇ। ਸਾਰੀ ਰਾਤ ਦੁਕਾਨਾਂ ਖੁੱਲੀਆਂ ਰਹੀਆਂ, ਸੂਈ ਦੇ ਨੱਕੇ ਜਿੰਨੀ ਕਿਸੇ ਦੀ ਚੋਰੀ ਨਹੀਂ ਹੋਈ।
ਸੱਚ ਹੈ।
ਉਹਨੇ ਇੱਕ ਦਿਨ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡਤਾ।
ਸਾਰੀ ਦਿਹਾੜੀ ਕੁੱਤਾ ਗਲੀਆਂ ਬਾਜ਼ਾਰਾਂ 'ਚ ਫਿਰਦਾ ਰਿਹਾ, ਕਿਸੇ ਬੰਦੇ ਦੀ ਜੁਰਤ ਨਾ ਪਈ ਕਿ ਉਹ ਕੁੱਤੇ ਦੇ ਗਲੋਂ ਸੋਨੇ ਦਾ ਕੈਂਠਾ ਲਾਹ ਲਈਏ। ਤੁਸੀਂ ਹੁਣ ਸੋਨੇ ਦਾ ਕੈਂਠਾ ਪਾ ਕੇ ਕੁੱਤਾ Punjab 'ਚ ਛੱਡਿਓ, ਜੇ ਤੁਹਾਨੂੰ ਕੁੱਤਾ ਵੀ ਸ਼ਾਮ ਨੂੰ ਲੱਭ ਗਿਆ ਤੇ ਮੈਨੂੰ ਪੁੱਛ ਲਿਓ ਆ ਕੇ।
ਵਾਹਿਗੁਰੂ।
ਇਹ ਅਸੀਂ ਇਹੋ ਜਿਹਾ ਹਲੀਮੀ ਰਾਜ ਚਾਹੁੰਦੇ ਜਿੱਥੇ ਹਰ ਇੱਕ ਨੂੰ, ਮੁਸਲਮਾਨ ਨੂੰ, ਹਿੰਦੂ ਨੂੰ, ਈਸਾਈ ਨੂੰ, ਹਰ ਇੱਕ ਨੂੰ ਬਰਾਬਰ ਦਾ ਨਿਆਂ ਮਿਲੇ। ਤੋ ਗੁਰੂ ਕੇ ਸਿੱਖੋ, ਆਓ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸ ਕਿਲੇ ਵਿੱਚ ਬੰਦ ਕੀਤਾ ਗਿਆ। ਇਧਰ ਦਲੇਰੇ ਜੰਗ ਨੇ ਆਗਿਆ ਮੰਗੀ ਵੀ ਮੈਂ ਇਹਨਾਂ ਸਿੰਘਾਂ ਨੂੰ ਲੈ ਕੇ ਦਿੱਲੀ ਆ ਰਿਹਾ, ਪਰ ਉਧਰੋਂ ਬਾਦਸ਼ਾਹ ਫਰਿਸ਼ Farrukhsiyar ਬਾਦਸ਼ਾਹ ਦਾ ਹੁਕਮ ਹੋਇਆ ਵੀ ਦਲੇਰੇ ਜੰਗ ਇੱਥੇ ਕਰੜਾਈ ਕਰੇ, ਆਪਣੇ ਪੁੱਤਰ ਜ਼ਕਰੀਆ ਖਾਨ ਨੂੰ ਭੇਜੇ। ਜ਼ਕਰੀਆ ਖਾਨ ਜਿਨੇ ਇੰਨੇ ਪਾਪ ਕੀਤੇ, ਕੋਈ ਧੱਕਾ, ਕੋਈ ਗੁਨਾਹ ਜਿਹੜਾ ਉਸ ਜ਼ਕਰੀਆ ਖਾਨ ਨੇ ਆਪਣੇ ਰਾਜ 'ਚ ਨਾ ਕੀਤਾ ਹੋਵੇ। ਜੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਤੇ ਉਸ ਜ਼ਕਰੀਆ ਖਾਨ ਨੇ ਕੀਤਾ।
ਵਾਹਿਗੁਰੂ।
ਜੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਤੇ ਉਹ ਵੀ ਇਸ ਪਾਪੀ ਦਾ ਗੁਨਾਹ ਸੀ।
ਓਹੋ।
ਜੇ ਗੁਰੂ ਕੇ ਸਿੱਖੋ ਤਾਰਾ ਸਿੰਘ, ਬਾਬਾ ਤਾਰਾ ਸਿੰਘ ਡੱਲਵਾਂ ਵਾਲੇ, ਜੇ ਉਹਨੂੰ ਸ਼ਹੀਦ ਕੀਤਾ, ਉਹ ਵੀ ਇਹ ਜ਼ਕਰੀਆ ਖਾਨ ਦਾ। ਜ਼ਕਰੀਆ ਖਾਨ ਤੁਰਨ ਲੱਗਾ ਲਾਹੌਰ ਤੋਂ ਸਿੰਘਾਂ ਨੂੰ ਲੈ ਕੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਨੇ ਆਖਿਆ, ਬੰਦਾ ਤੇ ਦੋ ਸੌ ਸਾਰਾ, ਤੇ ਜਦੋਂ ਮੈਂ Farrukhsiyar ਬਾਦਸ਼ਾਹ ਦੇ ਦਰਬਾਰ ਦਿੱਲੀ ਪਹੁੰਚਾ, ਉਹਨੇ ਮੈਨੂੰ ਫਟਕਾਰਾਂ ਪਾਉਣੀਆਂ, ਲਾਹਨਤਾਂ ਪਾਉਣੀਆਂ, ਓਏ ਆਹ ਦੋ ਸੌ ਬੰਦਾ ਜਿਹਨੇ ਲੱਖਾਂ ਦੀ ਫੌਜ ਨੂੰ ਉੱਥੇ ਅੱਠ ਮਹੀਨੇ ਡੱਕਾ ਪਾਈ ਰੱਖਿਆ, ਉਹਨੇ ਆਖਿਆ ਗਿਣਤੀ ਵਧਾ ਲੈਣੀ ਚਾਹੀਦੀ ਆ।
ਓਹੋ।
ਉਹਨੇ ਫਿਰ ਆਪਣੀਆਂ ਗਸ਼ਤੀ ਫੌਜਾਂ ਚਾੜੀਆਂ ਵੀ ਜਿਹੜਾ ਤੇ ਗ੍ਰਿਫਤਾਰੀ ਦੇ ਦੇ ਉਹਨੂੰ ਤੇ ਬੰਨ੍ਹ ਕੇ ਜੂੜ ਕੇ ਮੇਰੇ ਪੇਸ਼ ਕੀਤਾ ਜਾਵੇ, ਜਿਹੜਾ ਹੱਥ ਚੁੱਕੇ ਉਹਨੂੰ ਕਤਲ ਕੀਤਾ ਜਾਵੇ। ਗੁਰੂ ਕੇ ਸਿੱਖੋ, ਫਿਰ ਫੌਜਾਂ ਚੜੀਆਂ ਇਸ ਜ਼ਕਰੀਆ ਖਾਨ ਦੀਆਂ, ਪਿੰਡਾਂ ਦੇ ਪਿੰਡ ਇਹਨਾਂ ਨੇ ਵਿਹਲੇ ਕਰ ਦਿੱਤੇ, ਬੇਗੁਨਾਹ ਲੋਕਾਂ ਨੂੰ ਇਹਨਾਂ ਨੇ ਫੜ ਫੜ ਕੇ ਮਾਰਿਆ। ਗੁਰੂ ਕੇ ਸਿੱਖੋ, ਸਰਕਾਰ ਦੇ ਸਾਹਮਣੇ ਤੇ ਬੇਨਤੀ ਕਰਨੀ ਹੁੰਦੀ, ਆਪਣਾ ਦੁੱਖ ਦੱਸਣਾ ਹੁੰਦਾ, ਤੇ ਜਦੋਂ ਸਰਕਾਰਾਂ ਹੀ ਬੇਨਿਆਈਆਂ ਹੋ ਜਾਣ ਉਦੋਂ ਫਿਰ ਰਾਖਾ ਗੁਰੂ ਹੀ ਹੁੰਦਾ। ਗੁਰੂ ਕੇ ਸਿੱਖੋ, ਸਤੀਆਂ ਦੇ ਸੱਤ ਲੁੱਟੇ ਗਏ, ਬੇਗੁਨਾਹਾਂ ਨੂੰ ਫੜ ਫੜ ਕੇ ਕਤਲ ਕੀਤਾ ਗਿਆ।
ਵਾਹਿਗੁਰੂ ਵਾਹਿਗੁਰੂ। ਓਹੋ।
ਆਂਦੇ ਉਸ ਵੇਲੇ ਸਾਢੇ ਪੰਜ ਸੌ ਸਿੱਖਾਂ ਨੂੰ, ਬੇਗੁਨਾਹਾਂ ਨੂੰ ਇਹਨਾਂ ਜੂੜ ਕੇ ਬੰਨ੍ਹ ਲਿਆ। ਇਹ ਗਿਣਤੀ ਸਾਰੀ ਸੱਤ ਸੌ ਤੇ ਚਾਲੀ ਹੋ ਗਈ ਆ। ਬੰਦਾ ਸਿੰਘ ਬਹਾਦਰ ਨੂੰ ਲੈ ਕੇ ਦਿੱਲੀ ਨੂੰ ਜਾ ਰਿਹਾ, ਕੋਈ ਬੱਚਾ, ਕੋਈ ਬੁੱਢਾ, ਕੋਈ ਔਰਤ, ਕੋਈ ਮਰਦ ਦਿੱਲੀ ਦੇ ਘਰ ਵਿੱਚ ਨਹੀਂ ਸੀ ਰਹਿ ਗਿਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਜਲੂਸ ਵੇਖਣ ਨਹੀਂ ਸੀ ਆਇਆ।
ਓਹੋ। ਵਾਹਿਗੁਰੂ।
ਉਹ ਜਿੰਨੇ ਇੰਨੇ ਸਾਲ ਸਰਕਾਰ ਦੇ ਇਕਰਾ ਥੰਮ ਹਿਲਾ ਕੇ ਰੱਖ ਦਿੱਤੇ, ਉਹ ਬੰਦਾ ਸਿੰਘ ਦੇ ਦਰਸ਼ਨ ਤੇ ਕਰੀਏ। ਮਿਰਜ਼ਾ ਮੁਹੰਮਦ ਰਈਸੀ ਉਹ ਲਿਖਦਾ, ਮੈਂ ਸਾਰਾ ਸੀਨ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਬਾਬਾ ਬੰਦਾ ਸਿੰਘ ਦੇ ਅਗਲੇ ਬੰਨੇ ਤਿੰਨ ਹਜ਼ਾਰ ਸਿੱਖਾਂ ਦੇ ਸਿਰ ਜਿਹੜੇ ਉਹ ਵਾਸਾਂ ਉੱਤੇ ਟੰਗੇ ਹੋਏ ਸੀ ਡਰ ਪਾਉਣ ਵਾਸਤੇ। ਉਹ ਤੋਂ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜੋ ਪਿੰਜਰੇ ਵਿੱਚ ਜੂੜ ਕੇ ਹਾਥੀ ਤੇ ਪਿੰਜਰਾ ਰੱਖਿਆ ਹੋਇਆ ਸੀ ਤੇ ਪਿੱਛੇ ਨੰਗੀ ਤਲਵਾਰ ਦੇ ਕੇ ਸਿਪਾਹੀ ਖਿਲਾਰਿਆ ਹੋਇਆ ਸੀ।
ਆਹਾ।
ਪਿੱਛੇ ਹਜ਼ਾਰਾਂ ਫੌਜ ਇਹਨਾਂ ਦੀ ਜਾ ਰਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਉਸ ਤੋਂ ਪਿੱਛੇ ਊਠਾਂ ਤੇ ਲੱਗੇ ਹੋਏ ਲੱਦੇ ਹੋਏ ਸਿੰਘ। ਇਤਿਹਾਸਕਾਰ ਲਿਖਦੇ ਵੀ ਉਸ ਵੇਲੇ ਸੱਤ ਸੌ ਬੇਗੁਨਾਹ ਦੇ ਗੱਡੇ ਸਿਰਾਂ ਦੇ ਦਿੱਲੀ ਗਏ, ਸੱਤ ਸੌ ਗੱਡੇ। ਤੁਸੀਂ ਹਿਸਾਬ ਲਾ ਲਓ ਵੀ ਇੱਕ ਗੱਡੇ ਦੇ ਵਿੱਚ ਕਿੰਨੇ ਸਿਰ ਟਿਕ ਸਕਦੇ ਆ।
ਓਹੋ।
Gurdas Nangal ਦੀ ਗੜ੍ਹੀ ਤੋਂ ਲੈ ਕੇ ਲਾਹੌਰ ਤੇ ਲਾਹੌਰ ਤੋਂ ਦਿੱਲੀ ਤੱਕ ਸੱਤ ਸੌ ਗੱਡਾ ਸਿਰਾਂ ਦਾ ਸਿੱਖਾਂ ਦਾ ਦਿੱਲੀ ਲੈ ਕੇ ਗਏ, ਜਿਨ੍ਹਾਂ ਨੂੰ ਦਿੱਲੀ ਦੀਆਂ ਸੜਕਾਂ ਤੇ ਸੁੱਟਿਆ ਗਿਆ ਦਹਿਸ਼ਤ ਪਾਉਣ ਵਾਸਤੇ।
ਓਹੋ।
ਅਸੀਂ ਕਿਹਨਾਂ ਦੇ ਵਾਰਸ ਹਾਂ?
ਆਹਾ।
ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ, ਜਿਨ੍ਹਾਂ ਦੀਆਂ ਖੋਪਰੀਆਂ ਤੇ ਖੱਗੇ ਪੈ ਗਏ, ਜਿਨ੍ਹਾਂ ਨੂੰ ਇਹ ਘਰ ਛੱਡਣੇ ਪੈ ਗਏ, ਉਹਨਾਂ ਦੇ ਪਰਿਵਾਰ ਮਾਰੇ ਗਏ, ਪਰ ਉਹਨਾਂ ਗੁਰੂ ਦੀ ਸਿੱਖੀ ਨੂੰ ਤਲਾਸ਼ ਨਹੀਂ ਦਿੱਤੀ।
ਵਾਹਿਗੁਰੂ। ਆਹੋ। ਸੱਚ ਹੈ।
ਆਂਦੇ ਬੰਦਾ ਸਿੰਘ ਬਹਾਦਰ ਨੂੰ ਤੇ ਉਹਦੇ ਨਾਲ ਛੱਬੀ ਸਿੰਘਾਂ ਨੂੰ ਹੋਰ ਕੈਦ ਕਰ ਦਿੱਤਾ ਗਿਆ। ਜਿਹੜੇ ਬਾਕੀ ਛੇ ਸੌ ਛੇ ਸੌ ਚੁਰਾਨਵੇਂ ਸਿੱਖ ਸੀ ਨਾ, ਉਹਨਾਂ ਛੇ ਸੌ ਚੁਰਾਨਵੇਂ ਸਿੱਖਾਂ ਨੂੰ ਕਤਲਗਾਹ ਵਿੱਚ ਲਿਆਂਦਾ ਗਿਆ। ਕੋਤਵਾਲ ਸਰਵਰਾ ਖਾਨ ਨੂੰ ਹੁਕਮ ਦਿੱਤਾ ਗਿਆ ਵੀ ਸੌ ਸਿੰਘ ਦੀ ਲਾਈਨ ਲਵਾ ਲਈ ਜਾਵੇ, ਜਿਹੜਾ ਤੇ ਆਖੇ ਵੀ ਮੈਂ ਸਿੱਖੀ ਤਿਆਗ ਕੇ ਤੇ ਦੀਨੇ ਕਬੂਲ, ਮੈਂ ਤੁਹਾਡਾ ਮੁਸਲਮਾਨ ਧਰਮ ਕਬੂਲ ਕਰਦਾ, ਉਹਨੂੰ ਛੱਡ ਦਿੱਤਾ ਜਾਏ, ਦੂਜਿਆਂ ਨੂੰ ਤੇਗ ਦੇ ਧਾਰ ਲੰਘਾ ਦਿੱਤਾ ਜਾਵੇ। ਆਂਦੇ ਇਸੇ ਤਰ੍ਹਾਂ ਹੋਇਆ, ਸੌ ਸੌ ਦੀ ਸਿੰਘਾਂ ਦੀ ਲਾਈਨ ਲੱਗਦੀ ਰਹੀ। ਜਦੋਂ ਅੱਗੇ ਆਉਂਦੇ ਸੀ, ਪੁੱਛਦੇ ਤੈਨੂੰ ਸਿੱਖੀ ਚਾਹੀਦੀ ਕਿ ਦੱਸ ਰਾਜ ਚਾਹੀਦਾ? ਜੇ ਤੇ ਤੈਨੂੰ ਸਿੱਖੀ ਪਿਆਰੀ ਆ ਤੇ ਸਾਹਮਣੇ ਤੇਰੇ ਮੌਤ ਖਲੋਤੀ ਹੂੰ, ਤੇ ਜੇ ਮੌਤ ਤੋਂ ਬਚਣਾ ਚਾਹੁੰਨਾ, ਆਪਣਾ ਮਨ ਮਰਜ਼ੀ ਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਨਾ, ਤੇ ਫਿਰ ਤੈਨੂੰ ਆਪਣਾ ਧਰਮ ਤਬਦੀਲ ਕਰਨਾ ਪਊਗਾ। ਆਂਦੇ ਇੱਕ ਸਿੰਘ ਨੂੰ ਕਤਲ ਕਰਦੇ ਸੀ ਤੇ ਦੋ ਛਾਲ ਮਾਰ ਕੇ ਅੱਗੇ ਹੁੰਦੇ ਸੀ।
ਵਾਹਿਗੁਰੂ।
ਜਦੋਂ ਸ਼ਾਮ ਨੂੰ ਖਬਰ ਪਹੁੰਚਦੀ ਸੀ ਨਾ Farrukhsiyar ਦਰਬਾਰ ਦੇ ਵਿੱਚ ਵੀ ਕਿੰਨਿਆਂ ਸਿੰਘਾਂ ਨੇ ਆਪਣਾ ਧਰਮ ਛੱਡਤਾ, ਉਹਨੇ ਆਖਿਆ ਜੀ ਇੱਕ ਨੇ ਵੀ ਨਹੀਂ। ਹੈਰਾਨ ਹੋ ਜਾਂਦਾ ਸੀ Farrukhsiyar ਬਾਦਸ਼ਾਹ, ਸੌ ਦਾ ਸਿੰਘ ਸੌ ਦਾ ਸੌ ਹੀ ਸਿੱਖੀ ਨਿਭਾ ਗਿਆ। ਅਸੀਂ ਉਹਨਾਂ ਦੇ ਵਾਰਸ ਹਾਂ ਮੇਰੇ ਵੀਰੋ, ਜਿਨ੍ਹਾਂ ਨੇ ਸਿੱਖੀ ਨੂੰ ਤਲਾਈ ਨਹੀਂ ਦਿੱਤੀ ਆ। ਸਾਨੂੰ ਸੋਚਣਾ ਪਊਗਾ। ਆਪਾਂ ਸੋਚਦੇ ਹਾਂ ਨਾ ਵੀ ਅੱਜ ਕਿੰਨੇ ਡਾਲਰ ਕਮਾਏ ਆ, ਅੱਜ ਘੱਟ ਕਿਉਂ ਕਮਾਏ, ਕੱਲ੍ਹ ਨੂੰ ਵੱਧ ਕਮਾਉਣੇ ਆ, ਉਹ ਕਿਸ ਤਰ੍ਹਾਂ ਕਮਾਉਣੇ ਆ, ਹਰ ਕੋਈ ਸੋਚਦੇ ਆ ਨਾ। ਪਰ ਵੇਖਿਆ ਕਰੋ ਵੀ ਇਹ ਸਾਡੇ ਸਿੱਖੀ ਕਿੰਨੀ ਮਹਿੰਗੀ ਹੈ। ਸਿੰਘੋ, ਜੰਗਲਾਂ ਵਿੱਚ ਰਹਿਣਾ, ਮਲਿਆਂ ਦੇ ਬੇਰ ਖਾਣੇ, ਗੰਨੇ ਚੂਪ ਕੇ ਗੁਜ਼ਾਰਾ ਕਰ ਲੈਣਾ, ਪਰ ਉਦੋਂ ਨਿਤ ਨੇਮ ਗੁਰੂ ਕੇ ਸਿੱਖਾਂ ਨੂੰ ਜ਼ਬਾਨੀ ਕੰਠ ਸੀ।
ਹੁਣ ਪੱਖੇ, ਕੂਲਰ, ਹੀਟਰ, ਮੋਟਰ ਕਾਰਾਂ, ਬੈਂਕ ਬੈਲੈਂਸ ਸਭ ਕੋਈ ਮਨੁੱਖ ਵਾਧੂ ਆ, ਫੈਸਿਲਿਟੀ ਦਾ ਸਾਰਾ ਹੀ ਸਮਾਨ ਕੋਲ ਆ, ਪਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕਰਲਾਉਂਦਾ ਵਿਲਕਦਾ। ਕਾਰਨ ਕੀ ਆ? ਕੁਝ ਘਰਾਂ ਨੂੰ ਛੱਡ ਕੇ ਸਾਡਿਆਂ ਘਰਾਂ 'ਚ ਨਿਤਨੇਮ ਨਹੀਂ ਰਹਿ ਗਿਆ।
ਵਾਹਿਗੁਰੂ।
ਤੇ ਮਹਾਰਾਜ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਾਏ।
ਪੱਕਾ ਰੋਗੀ ਵਿਲਲਾਏ।
ਪੁਰਾਤਨ ਸਿੰਘਾਂ ਦਾ ਜੀਵਨ ਸੁਣ ਕੇ ਸਾਡੇ ਕੋਈ ਨਾ ਕੋਈ ਤੇ ਮਨਾਂ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਨਾ। ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀ ਸੱਤ ਸੌ ਚੁਰਾਨਵੇਂ ਸਿੱਖ ਜਿਹੜੇ ਆ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਖਰ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ, ਉਹਨੂੰ ਫਿਰ ਹਾਥੀ ਤੇ ਬਿਠਾ ਕੇ ਲਿਆਂਦਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਜਿਹੜੇ ਛੱਬੀ ਸਿੰਘ ਸੀ, ਉਹਨਾਂ ਦੇ ਸਿਰ ਵੱਢ ਕੇ ਤੇ ਨੇਜਿਆਂ ਤੇ ਟੰਗ ਕੇ ਦੁਆਲੇ ਉਹਨਾਂ ਨੂੰ ਖਿਲਾਰਿਆ ਗਿਆ ਦਹਿਸ਼ਤ ਪਾਉਣ ਵਾਸਤੇ। ਬੰਦਾ ਸਿੰਘ ਬਹਾਦਰ ਨੂੰ ਆਖਿਆ ਵੀ ਜੇ ਤੇ ਸਿੱਖੀ ਛੱਡ ਦੇਂਗਾ, ਤੈਨੂੰ ਮੈਂ ਸੈਨਾਪਤੀ ਬਣਾਉਂਗਾ, ਜ਼ਿੰਦਗੀ ਭਰ ਦੀ ਮੌਜ ਦੀ ਐਸ਼ ਦੀ ਜ਼ਿੰਦਗੀ ਬਤੀਤ ਕਰੇਗਾ। ਬਾਬਾ ਬੰਦਾ ਸਿੰਘ ਨੇ ਆਖਿਆ, ਉਹ ਜਿਹਦੇ ਨਾਲ ਦੇ ਸਿਪਾਹੀ ਇੱਕ ਇੱਕ ਕਰਕੇ ਸ਼ਹੀਦੀਆਂ ਪ੍ਰਾਪਤ ਕਰ ਗਿਆ, ਤੁਸੀਂ ਉਹਦੇ ਜਰਨੈਲ ਨੂੰ ਡਰਾਉਣਾ ਚਾਹੁੰਦੇ ਜੇ? ਤੂੰ ਜਿੰਨੇ ਮਰਜ਼ੀ ਜ਼ੁਲਮ ਕਰਕੇ ਵੇਖ ਲਾ, ਪਰ ਮੈਂ ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖੀ ਨਹੀਂ ਛੱਡੂੰਗਾ। ਆਂਦੇ ਚਾਰ ਸਾਲ ਦਾ ਬੱਚਾ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, Ajay Singh, ਉਹਦੇ ਸਾਹਮਣੇ ਬਿਠਾ ਦਿੱਤਾ ਗਿਆ। ਜ਼ਾਲਮ ਨੇ ਛੁਰੀ ਸੁੱਟੀ, ਉਹਨੇ ਆਖਿਆ ਜੇ ਇਹ ਨਹੀਂ ਮੰਨਣੀ ਤੇ ਫਿਰ ਇਹਦੇ ਕਲੇਜੇ ਵਿੱਚ ਛੁਰੀ ਮਾਰ। ਉਹਨੇ ਆਖਿਆ ਉਹ Farrukhsiyar ਬਾਦਸ਼ਾਹ ਹੈ ਤੇ ਮੇਰਾ ਬੱਚਾ ਨਾ, ਬੱਚਾ ਤੇਰਾ ਵੀ ਸਾਹਮਣੇ ਹੋਵੇ, ਮੈਂ ਉਹਨੂੰ ਵੀ ਛੁਰੀ ਨੂੰ ਕਦੇ ਮਾਰੂੰਗਾ। ਆਖਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਦੇ ਪੁੱਤਰ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ, ਉਹਦੀਆਂ ਆਂਦਰਾਂ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਆ ਰਿਹਾ।
ਓਹੋ।
ਆਪਾਂ ਸਾਰੇ ਸੰਤਾਨ ਵਾਲੇ ਪੁੱਤਾਂ ਧੀਆਂ ਵਾਲੇ, ਚਾਰ ਸਾਲ ਦਾ ਬੱਚਾ ਹੋਵੇ, ਕੰਡਾ ਵਾਜੇ, ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ। ਪਰ ਬਾਬਾ ਬੰਦਾ ਸਿੰਘ ਬਹਾਦਰ ਦਾ ਚਾਰ ਸਾਲ ਦਾ ਪੁੱਤਰ, ਜਿਹਦੇ ਸਾਹਮਣੇ ਉਹਦਾ ਕਲੇਜਾ ਕੱਢ ਕੇ ਤੇ ਉਹਦੇ ਮੂੰਹ ਵਿੱਚ ਪਾਇਆ ਗਿਆ। Farrukhsiyar ਬਾਦਸ਼ਾਹ ਨੇ ਆਖਿਆ, ਓਏ ਇਹ ਕੀ ਆ? ਉਹਨੇ ਆਖਿਆ, ਇਹ ਮੇਰੇ ਤੂੰ ਮੂੰਹ 'ਚ ਥਾਲੀ ਕੀਤੀ ਆ, ਮੈਂ ਆਪਣੇ ਪੁੱਤ ਦੀ ਬਰਾਤ ਲੈ ਕੇ ਆਇਆ ਨਾ ਤੇ ਤੂੰ ਮੇਰੀ ਮੂੰਹ 'ਚ ਥਾਲੀ ਕੀਤੀ ਆ। ਆਂਦੇ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਉਹਦੇ ਪੁੱਤਰ ਦੀਆਂ ਆਂਦਰਾਂ ਖਿੱਚ ਕੇ ਪਾਈਆਂ ਗਈਆਂ। ਉਹਨੇ ਆਖਿਆ, ਇਹ ਕੀ ਆ? ਉਹਨੇ ਆਖਿਆ, ਇਹ ਮੈਂ ਬਰਾਤ ਲੈ ਕੇ ਪੁੱਤਰ ਦੀ ਪਹੁੰਚਿਆ ਨਾ ਤੇ ਤੂੰ ਮੇਰੇ ਗਲ 'ਚ ਹਾਰ ਪਾ ਲਿਆ, ਇਹ ਮੇਰੀ ਜਿੱਤ ਦੀ ਨਿਸ਼ਾਨੀ ਹੈ, ਤੂੰ ਹਾਰ ਗਿਆ ਹੈ ਤੇ ਮੈਂ ਜਿੱਤ ਗਿਆ। ਆਂਦੇ ਬੰਦਾ ਸਿੰਘ ਬਹਾਦਰ ਦੇ ਪੁੱਤਰ ਦੇ ਲਹੂ ਦੇ ਛਿੱਟੇ ਮਾਰੇ ਗਿਆ ਉਹਦੇ ਮੂੰਹ ਤੇ। ਉਹਨੇ ਆਖਿਆ, ਇਹ ਕੀ ਆ? ਉਹਨੇ ਆਖਿਆ, ਤੂੰ ਮੇਰੇ ਉੱਤੇ ਕੇਸਰ ਛਿੜਕ ਰਿਹਾ। ਧੰਨ ਹੈ ਗੁਰੂ ਕੀ ਸਿੱਖੀ, ਬਾਬਾ ਬੰਦਾ ਸਿੰਘ ਬਹਾਦਰ।
ਆਖਰ ਉਸ ਨੂੰ ਗੁਰੂ ਕੇ ਸਿੱਖੋ ਇੰਨੇ ਤਸੀਹੇ ਦਿੱਤੇ ਗਏ, ਇੱਕ ਨਾ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ। ਬਾਬਾ ਬੰਦਾ ਸਿੰਘ ਬਹਾਦਰ ਦੀ ਪਹਿਲੋਂ ਖੱਬੀ ਅੱਖ ਕੱਢੀ ਗਈ ਆ, ਫਿਰ ਸੱਜਾ ਹੱਥ ਵੱਢਿਆ ਗਿਆ, ਫਿਰ ਉਹਦੀ ਸੱਜੀ ਅੱਖ ਕੱਢੀ ਗਈ ਆ, ਫਿਰ ਉਹਦਾ ਪੈਰ ਵੱਢਿਆ ਗਿਆ। ਆਖਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗਰਮ ਚਮੂਰਾਂ ਦੇ ਨਾਲ ਮਾਸ ਉਹਦਾ ਖਿੱਚ ਖਿੱਚ ਕੇ ਜ਼ਾਲਮਾਂ ਇੰਨੇ ਤਸੀਹੇ ਦਿੱਤੇ। ਆਖਰ ਜਦੋਂ ਕੋਈ ਈਨ ਨਾ ਮੰਨਿਆ, ਜ਼ਾਲਮਾਂ ਨੇ ਤਲਵਾਰ ਮਾਰ ਕੇ ਬਾਬਾ ਬੰਦਾ ਸਿੰਘ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ। ਉਹ ਸੂਰਮਾ ਕੁਰਬਾਨੀ ਕਰ ਗਿਆ, ਗੁਰੂ ਕਲਗੀਧਰ ਪਾਤਸ਼ਾਹ ਦੀ ਸਿੱਖੀ ਦੀ ਆਨ ਸ਼ਾਨ ਨੂੰ ਉੱਚਾ ਕਰ ਗਿਆ। ਐਸੇ ਮਹਾਨ ਯੋਧੇ ਦਾ ਪ੍ਰਸੰਗ ਸੁਣ ਕੇ ਜੇ ਅਜੇ ਵੀ ਸਾਡੇ ਮਨ ਵਿੱਚ ਕੋਈ ਤਬਦੀਲੀ ਨਹੀਂ ਨਾ ਆਈ, ਤੇ ਸਾਡੇ ਤੋਂ ਵੱਧ ਕਿਸਮਤ ਬੰਦਾ ਦੁਨੀਆ 'ਚ ਹੋਰ ਕੋਈ ਨਹੀਂ ਹੋ ਸਕਦਾ।